ਨਾਵੋ ਦੇ ਵਿਦਿਆਲੇ ਜਿਹੜੇ 2 ਦਿਨ ਪਹਿਲਾਂ 40 ਅਧਿਆਪਕਾਂ ਤੇ 400 ਵਿਦਿਆਰਥੀਆਂ ਨੇ ਹੜ੍ਹ ਦੇ ਪਾਣੀ ਵਿੱਚ ਪਸਨ ਕਾਰਨ ਚਰਚਾ ਵਿਚਾਈ ਸੀ ਉਸ ਦੇ ਪ੍ਰਿੰਸੀਪਲ ਨੂੰ ਹੜ੍ਹ ਵਾਲੀ ਘਟਨਾ ਨੂੰ ਲੈ ਕੇ ਨੋਟਿਸ ਜਾਰੀ ਕੀਤਾ ਗਿਆ ਤੇ ਹੁਣ ਸਕੂਲ ਦੇ 4 ਹੋਣ ਹਾਰ ਵਿਦਿਆਰਥੀਆਂ ਦੇ ਮਾਪਿਆਂ ਨੇ ਪ੍ਰਿੰਸੀਪਲ ਤੇ ਦੋਸ਼ ਲਗਾਇਆ ਹੈ ਕਿ ਉਹ ਹੁਣ ਆਪਣੇ ਬੱਚਿਆਂ ਨੂੰ ਵਾਪਸ ਲਿਆਉਣ ਲਈ ਦਿਲਚਸਪੀ ਨਹੀਂ ਦਿਖਾ ਰਹੇ ਜਿਹੜੇ 25 ਅਦਸਤੋ ਹਿਮਾਚਲ ਪ੍ਰਦੇਸ਼ ਦੇ ਹਮੀਰਪੁਰ ਵਿੱਚ ਫਸੇ ਹਨ ਇਹ ਵਿਦਿਆਰਥੀ ਵੱਖ-ਵੱਖ ਕਲਾਸਾਂ ਦੇ ਹਨ ਜੋ 7ਵੀਂ ਇੱਕ 8ਵੀਂ ਤੇ ਇੱਕ 12ਵੀਂ ਦੇ ਹਨ ਜਿਨ੍ਹਾਂ ਵਿੱਚੋਂ ਤਿੰਨ ਲੜਕੀਆਂ ਤੇ ਇੱਕ ਲੜਕਾ ਹੈ ਇਹ ਗੁਜਰਾਤ ਦੇ ਰਾਜਕੋਟ ਵਿਖੇ ਹੋਈਆਂ ਖੇਡਾਂ ਵਿੱਚ ਹਿੱਸਾ ਲੈਣ ਲਈ 3 ਅਗਸਤ ਨੂੰ ਘਰੋਂ ਨਿਕਲੇ ਸਨ ਬਹੁਤ ਕੀ ਗੱਲ ਹੈ ਤੂੰ ਟੈਨਸ਼ਨ ਨਾ ਲਾ ਉਹ ਪੁੱਤਰ ਠੀਕ ਹੈ ਤੇ ਆਪਾਂ ਤੁਹਾਡਾ ਅਰੇਂਜ ਕਰਨ ਦੇ ਆ ਕੋਈ ਗੱਲ ਨਹੀਂ ਠੀਕ ਹੈ ਨਾ ਨਾ ਮੈਡਮ ਐਨੀ ਕੋਈ ਮੈਡਮ ਨਾਲ ਗੱਲ ਕਰਾ ਦੋ ਹਾਂ ਹਾਂ ਅਸੀਂ ਟੀਚਰ ਸਾਰੇ ਪੁੱਤਰ ਚਲੇ ਗਏ ਨੇ ਇਥੋਂ ਕੋਈ ਟੀਚਰ ਨਹੀਂ ਸਾਨੂੰ ਮਿਲੇ ਆਪਾਂ ਗੁਪਟਾਲੇ ਤੋਂ ਚਲੇ ਆਂ ਗੁਰਦਾਸਪੁਰ ਤੋਂ ਤੁਹਾਡਾ ਸਾਰਾ ਜੋ ਗੁਰਦੁਆਰੇ ਜਿੱਥੇ ਵੀ ਕਹਿ ਰਹੇ ਸੀ ਟੀਚਰ ਨੇ ਕਿਤੇ ਨਹੀਂ ਸਾਨੂੰ ਟੀਚਰ ਮਿਲੇ ਹੈਗੇ ਤੇ ਉਸ ਨਾਲ ਟੀਚਰਸ ਨਾਲ ਗੱਲ ਹੋਈ ਹੈ ਮੇਰੀ ਪ੍ਰਿੰਸੀਪਲ ਸਰ ਨਾਲ ਵੀ ਹੋਈ ਹੈ ਹਾਂ ਹਾਂ ਕਿਉਂਕਿ ਆਪਾਂ ਤੇ ਉਦੋਂ ਦੇ ਪੱਤਰ ਗੱਲ ਕਰਨ ਦੇ ਤੂੰ ਇਹੋ ਹੀ ਕਹਿਣ ਦੇ ਕਿ ਆਪਾਂ ਟੀਚਰ ਭੇਜ ਰਹੇ ਆ ਆਪਾਂ ਟੀਚਰ ਭੇਜ ਰਹੇ ਆ ਅੱਜ ਤੱਕ ਤੁਹਾਡੇ ਕੋ ਟੀਚਰ ਨਹੀਂ ਅਜੇ ਤੱਕ ਪਹੁੰਚੇ ਹੈ ਆ ਜਿੰਦੇ ਕੋਈ ਗੱਲ ਨਹੀਂ ਹੈ ਕਿਤੇ ਕਿਤੇ ਸਾਨੂੰ ਕਰੂਗੇ ਪੁੱਤ ਕਿਦਾਂ ਲੈ ਕੇ ਭੇਜਿਓ ਸਰ ਨੂੰ ਦੋ ਤਿੰਨ ਵਾਰੀ ਫੋਨ ਕੀਤਾ ਸਰ ਕਹਿੰਦੇ 31 ਤਰੀਕ ਤੋਂ ਪਹਿਲਾਂ ਨਹੀਂ ਕੋਈ ਗੱਲ ਹੋਣੀ ਜਾਂ ਬਾਅਦ ਚ ਹੋਣੀ ਆ ਸਾਰੇ ਸਟਾਫ ਆਪ ਉਹ ਸਾਰਾ ਦੌੜ ਗਏ ਇਥੋਂ ਸਾਰੇ ਕੋਈ ਵੀ ਨਹੀਂ ਹੈਗਾ ਤੇ ਅਸਲ ਜਿਹਨਾਂ ਨਾਲੇ ਨਾਲ ਫੋਨ ਹੀ ਨਹੀਂ ਚੁੱਕਦੇ ਉਹ ਕੋਈ ਗੱਲ ਨਹੀਂ ਤੂੰ ਟੈਨਸ਼ਨ ਨਾ ਲੈ ਕੋਈ ਨਹੀਂ ਆਪਾਂ ਆਪੇ ਕਰਨੇ ਹੱਲ ਮੇਰਾ ਨਾਮ ਹਨੂ ਰਾਦਾਵਾ ਮੇਰੇ ਬੇਟੀ ਦਾ ਨਾਂ ਗੀਤਿਕਾ ਵਾ ਜੋ 7ਥ क्लास ਚ ਪੜਦੀ ਆ ਨਮੋਧਿਆ ਦੇ ਵਿੱਚ ਉਹ 3 ਤਰੀਕ ਦੀ ਇਥੋਂ ਖੇਡਣ ਲਈ ਗਈ ਸੀ ਪਹਿਲਾਂ ਫੋਜੇ ਹਾਲ ਗਏ ਬਾਅਦ ਚ ਇਧਰ ਹਮਾ ਚਲ ਗਏ ਹਮਾਚ ਲੋਗ ਗੁਜਰਾ ਚ ਗਏ ਸੀ ਗੁਜਰਾਤ ਵਿੱਚ ਉਹ 5 ਦਿਨ ਤੀਕ ਤੇ ਆ ਗਏ ਆ ਤਾਂ ਹੇ ਤੱਕ ਮੈਂ ਮਨਦੀ ਕਿ ਮੇਰੀ ਬੇਟੀ ਘਰ ਨਹੀਂ ਆਏ ਹੈਗੇ ਇਹਨਾਂ ਨੂੰ ਸਟਾਫ ਮੈਂਬਰ ਨੂੰ ਫੋਨ ਕਰੀਦਾ ਵਾ ਉਹ ਕਹਿੰਦੇ ਅੱਜ ਜਾਣਗੇ ਕੱਲ ਆਣਗੇ ਬੱਚੇ ਉਹਨਾਂ ਆਪ ਲਖੋਵਾਲ ਆਏ ਆ ਗੁਰਦੁਆਰੇ ਉਥੋਂ ਵੀ ਸਾਰਾ ਸਟਾਫ ਦੌੜ ਗਿਆ ਬੱਚੇ ਵੀ ਇੱਥੇ ਜੈਨਵਨ ਮੋਦਿਆ ਜਿੱਥੇ ਕੱਲ ਮੌਬਾਰਿਸ਼ ਨਾ ਹੋ ਜਾਏ ਇਸ ਵਕਤ ਕਿੱਥੇ ਆ ਗਏ ਬੱਚੇ ਕੁਛ ਪਤਾ ਉਹ ਹਮਾਂ ਚੱਲ ਜਾ ਹਮੇਂ ਪਰ ਹਮੇਂ ਪਰ ਤੇ ਬੱਚਿਆਂ ਨਾਲ ਗੱਲਬਾਤ ਹੋਈ ਕੁਛ ਬੱਚਿਆਂ ਨਾਲ ਗੱਲਬਾਤ ਹੋਈ ਕੀ ਕਹਿੰਦੇ ਨੇ ਬੱਚੇ ਬੱਚੇ ਰੋਂਦੇ ਪਏ ਕਹਿੰਦੇ ਉਧਰ ਵੀ ਛੁੱਟੀਆਂ ਪੈ ਗਈਆਂ ਵਾ ਤੇ ਸਾਨੂੰ ਆ ਕੇ ਲੈ ਜਾਓ ਉਹ ਬੱਚਿਆਂ ਦਾ ਪ੍ਰਿੰਸੀਪਲ ਦਾ ਕੀ ਕਹਿਣਾ ਪ੍ਰਿੰਸੀਪਲ ਨੂੰ ਕੱਹਾਵਾਂ ਫੋਨ ਕੀਤਾ ਉਹ ਕਹਿੰਦੇ 31 ਤਰੀਕ ਤੋਂ ਬਾਅਦ ਚ ਬੱਚੇ ਲੈਣ ਜਾਣਾ ਸਾਡੇ ਸਟਾਫ ਨੇ ਛੁੱਟੀਆਂ ਆ ਜੇ ਜੇਕਰ ਬੱਚਾ ਦੇ ਨਾਲ ਕੋਈ ਨਾ ਹੋਣੀ ਹੋ ਜਾਂਦੀ ਤੇ ਕੌਣ ਜ਼ਿੰਮੇਵਾਰ ਹੈ ਫਿਰ ਪ੍ਰਿੰਸੀਪਲ ਹੀ ਹੈ ਹੋਰ ਕੌਣ ਹੈ ਇਹਨਾਂ ਨੂੰ ਕਿਹਾ ਕਈ ਵਾਰੀ ਵੀ 5 ਦਿਨ ਹੀ ਨੂੰ ਵੀ ਬੱਚੇ ਆ ਗਏ ਤੇ ਉਦੋਂ ਲੈ ਕੇ ਆਓ ਬੱਚਾ ਨੂੰ 26 ਨੂੰ ਚੱਲ ਜਾਓ ਅਜੇ ਤੱਕ ਬੱਚੇ ਨਹੀਂ ਆਏ ਹੈਗੇ ਕਮਲਜੀਤ ਕੌਰ 7th ਕਲਾਸ 7th ਵਿੱਚ ਗੁਰਜਸ਼ਨ ਪ੍ਰੀਤ ਕੌਰ ਗੁਰਦਾਸਪੁਰ ਜਵਾਨ ਮੋਦੇ ਸਕੂਲ ਚ ਪੜਦੀ ਪਈ ਹੈ ਤੇ ਉਹ 3 ਤਰੀਕ ਤੋਂ ਸਾਡੀ ਬੇਟੀ ਜਿਹੜੀ ਹੈ ਵਾਲੀਬਾਲ ਮੈਚ ਤੇ ਗਈ ਸੀ ਜੋ ਕਿ ਪਹਿਲੇ ਪੋਜਵਾਲ ਗਏ ਨੇ ਪੋਜਵਾਲ ਤੋਂ ਸਿਲੈਕਟ ਹੋਏ ਬੱਚੇ ਨੇ ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਨੇ ਜਰਨਲ ਤੇ ਗਏ ਨੇ ਹਿਮਾਚਲ ਚ ਗਏ ਆ ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਨੈਸ਼ਨਲ ਦੇ ਗੁਜਰਾਤ ਗਏ ਨੇ ਜਦੋਂ ਕਿ ਗੁਜਰਾਤ ਤੋਂ ਸਾਡੇ ਬੱਚੇ ਜਿਹੜੇ ਹਿਮਾਚਲ 25 ਤਰੀਕ ਨੂੰ ਜਿਹੜੇ ਆ ਪਹੁੰਚ ਗਏ ਨੇ ਆ ਗਏ ਆ ਗੁਜਰਾਤ ਤੋਂ 25 ਤਰੀਕ ਦੇ ਤੇ 25 ਤਰੀਕ ਦੇ ਅਸੀਂ ਚਲੋ ਬੱਚਿਆਂ ਦੇ ਬਾਰੇ ਬੜਾ ਫਿਕਰ ਕਰ ਰਹੇ ਆਂ ਔਰ ਫੋਨ ਵੀ ਟੀਚਰਸ ਨੂੰ ਜੋ ਵੀ ਆ ਸਕੂਲ ਟੀਚਰਸ ਨੂੰ ਪ੍ਰਿੰਸੀਪਲ ਨੂੰ ਜਾਂ ਵਾਈਸ ਪ੍ਰਿੰਸੀਪਲ ਨੂੰ ਕਰ ਰਹੇ ਆਂ ਤੇ ਸਾਨੂੰ ਇਹੀ ਕਹਿ ਰਹੇ ਕਿ ਅਸੀਂ ਟੀਚਰਸ ਭੇਜ ਰਹੇ ਆਂ ਜਦੋਂ ਕਿ ਅਜੇ ਤੱਕ ਸਾਡੇ ਕੋਲ ਨਾ ਤਾਂ ਬੱਚੇ ਪਹੁੰਚੇ ਨੇ ਔਰ ਅੱਜ ਵੀ ਅਸੀਂ ਸਟਾਫ ਮੈਂਬਰ ਨੂੰ ਮਿਲਣ ਵਾਸਤੇ ਗੁਰਦਾਸਪੁਰ ਏ ਗੁਰਦੁਆਰਾ ਸਾਇਆ ਬਰ ਲੱਖੋਵਾਲ ਪਿੰਡ ਗੁਰਦੁਆਰਾ ਸਾਇਆ ਤੋਂ ਵੀ ਹੋ ਕੇ ਆਏ ਆ ਵੇਖ ਕੇ ਆਏ ਪਰ ਸਾਨੂੰ ਉੱਥੇ ਕੋਈ ਟੀਚਰ ਨਹੀਂ ਮਿਲਿਆ ਔਰ ਪ੍ਰਿੰਸੀਪਲ ਨਾਲ ਗੱਲ ਹੋਈ ਹੈ ਤੇ ਸਾਰੇ ਹੀ ਟੀਚਰ ਇੱਥੋਂ ਚਲੇ ਗਏ ਨੇ ਤੇ ਇਸ ਵਾਰੇ ਸਾਡੇ ਬੱਚਿਆਂ ਦਾ ਜ਼ਿੰਮੇਵਾਰ ਕੌਣ ਹੈ ਸਾਨੂੰ ਸਾਡੇ ਬੱਚੇ ਸਾਡੇ ਤੱਕ ਕੋਈ ਚਾਹੀਏ ਤੇ ਬੱਚੇ ਸਾਡੇ ਹਿਮਾਚਲ ਹਰੀਮਪੁਰ ਚ ਨੇ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਸਾਡੀ ਉਹਨਾਂ ਨਾਲ ਬੱਚਿਆਂ ਨਾਲ ਗੱਲਬਾਤ ਹੋ ਰਹੀ ਹੈ ਬੱਚੇ ਘਬਰਾਏ ਹੋਏ ਨੇ ਔਰ ਪੇਰੈਂਟਸ ਵੀ ਬਹੁਤ ਘਬਰਾਏ ਨੇ ਬੱਚੇ ਰੋ ਵੀ ਰਹੇ ਨੇ ਵਿੱਚੋਂ ਹੁਣ ਸੰਭਾਲ ਕੌਣ ਕਰ ਰਿਹਾ ਕੋਈ ਉੱਥੇ ਜੀਐਨਵੀ ਸਕੂਲ ਆ ਵੈਸੇ ਉਹਨਾਂ हिमाचल ਚ 25 ਸਾਨੂੰ ਇਹ ਕਿ ਬੱਚੇ ਰੋ ਰਹੇ ਨੇ ਬੱਚੇ ਕਹਿ ਰਹੇ ਕਿ ਮम्मा ਕੋਈ ਟੀਚਰ ਸਾਨੂੰ ਭੇਜੋ ਸਾਡੇ ਕੋਲ ਕੋਈ ਟੀਚਰ ਨਹੀਂ ਅਜੇ ਤੱਕ ਆ ਰਿਹਾ ਸਰ ਵੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਚਲੇ ਗਏ ਨੇ ਉਥੋਂ ਉਸੇ ਕਿ ਬੱਚੇ ਚਲੋ ਸਾਡੇ ਤਿੰਨ ਤਰੀਕ ਦੇ ਸਾਡੇ ਕੋ ਗਏ ਹੋਏ ਨੇ ਅੱਜ 28 ਤਰੀਕ ਹੋ ਗਈ ਹੈ ਅਜੇ ਤੱਕ ਬੱਚੇ ਸਾਡੇ ਕੋ ਨਹੀਂ ਆਏ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਹੋਈ ਤੁਹਾਡੀ ਹਾਂਜੀ ਸਕੂਲ ਦੇ ਪ੍ਰਿੰਸੀਪਲ ਨਾਲ ਸਵੇਰੇ ਵੀ ਹੋਈ ਹੈ ਔਰ ਦੁਪਹਿਰ ਟਾਈਮ ਹੀ ਮੇਰੀ ਪ੍ਰਿੰਸੀਪਲ ਨਾਲ ਗੱਲ ਹੋਈ ਹੈ ਕੀ ਕਹਿੰਦੇ ਉਹਨਾਂ ਨੇ ਤੇ ਵੈਸੇ ਇਹੋ ਮੈਨੂੰ ਕਿਹਾ ਕਿ ਸਾਡਾ ਸਟਾਫ ਜਿਹੜਾ ਚਲਾ ਗਿਆ ਹੈ ਤੇ ਜਿਹੜੇ ਨੇ ਰਸਤੇ ਜਿਸ ਤਰ੍ਹਾਂ ਬੈਨ ਹੈ ਜਾਂ ਜਿਸ ਤਰ੍ਹਾਂ ਵੀ ਆ ਮੌਸਮ ਦੇ ਕਰਕੇ ਤੇ ਅਸੀਂ ਬੱਚਿਆਂ ਨੂੰ ਕਿਸਰਾਂ ਲਿਆਈ ਬੱਚੇ ਸਾਨੂੰ بار بار ਇਹੀ ਕਹਿ ਰਹੇ ਸਾਡੇ ਕੋਈ ਟੀਚਰ ਭੇਜੋ ਜੇਕਰ ਮम्मा ਤੁਸੀਂ ਵੀ ਆ ਰਹੇ ਹੋ ਤੇ ਨਾ ਸਕੂਲ ਦਾ ਕੋਈ ਟੀਚਰ ਜਰੂਰ ਲਿਆਇਓ ਕਿਉਂਕਿ ਸਾਨੂੰ ਇਹਨਾਂ ਨੇ ਤੁਹਾਡੇ ਨਾਲ ਨਹੀਂ ਭੇਜਣਾ ਸਕੂਲ ਵਾਲੇ ਨੇ ਇਹੋ ਤਾਂ ਅਸੀਂ ਕਹਿ ਰਹੇ ਕਿਉਂਕਿ ਅਸੀਂ ਤਾਂ ਸਕੂਲ ਦੇ ਤੌਰ ਤੇ ਭੇਜੇ ਆ ਨਾ ਬੱਚੇ ਸਕੂਲ ਵਾਲੇ ਨੇ ਭੇ ਹੁਣ ਅਸੀਂ ਇਹ ਕਹਿੰਨੇ ਕਿ ਸਾਡੇ ਬੱਚੇ ਵੇਖੋ ਜਿਸ ਤਰ੍ਹਾਂ ਅਸੀਂ ਦੂਸਰੇ ਬੱਚਿਆਂ ਦੀ ਵੀ ਇੰਨੀ ਟੈਨਸ਼ਨ ਸੀ ਸਾਡੇ ਦਿਮਾਗ ਤੇ ਜੇ ਹੁਣ ਸਾਡੇ ਆਪਣੇ ਬੱਚੇ ਤੇ ਸਾਡੀ ਕਿੰਨੀ ਦਿਮਾਗ ਤੇ ਟੈਨਸ਼ਨ ਹੋਏਗੀ ਔਰ ਬੱਚੇ ਵੀ ਪਰੇਸ਼ਾਨ ਨੇ ਕਮਲਜੀਤ ਕੋ ਬਟਾਲਾ ਜਾਨਾ ਨਹੀਂ ਕੁਲਜੀਤ ਸਿੰਘ ਹੈਗਾ ਪਿੰਡ ਜੀਵਨ ਵਾਲਾ ਹੈਗਾ ਮੇਰਾ ਬੇਟਾ 8ਵੀਂ ਕਲਾਸ ਚ ਪੜਦਾ ਹੈ ਵਿਵਾਰ ਨੌਧਿਆ ਸਕੂਲ ਢਬੂੜੀ ਤੋਂ ਸਕੂਲ ਲੋ ਖੇਡਣ ਗਿਆ ਸੀਗਾ ਗੁਜਰਾਤ نیشنل ਹਮੀਰਪੁਰ ਪਹਿਲੇ ਗਏ ਸੀਗੇ ਖੇਡਣ ਉੱਥੋਂ ਸਿਲੈਕਸ਼ਨ ਹੋ ਗਏ ਫਿਰ ਗੁਜਰਾਤ ਗਏ ਖੇਡਣ ਉੱਥੋਂ ਵਾਪਸ 25 ਤਰੀਕ ਦੇ ਆਗੇ ਜਿਆ ਤੇ ਇਹਨਾਂ ਨੂੰ ਚਾਹੀਦਾ ਉਹਦੋਂ بارشਾਂ ਸ਼ੁਰੂ ਵੀ ਨਹੀਂ ਹੋਈਆਂ ਤੇ ਅਸਲ ਵਿੱਚ ਡਿਊਟੀ ਜਿਹੜੀ ਹੀ ਪ੍ਰਿੰਸੀਪਲ ਦੀ ਵਾਈਫ ਦੀ ਆ ਉਹ ਪੀਟੀ ਸਾਰਾ ਉੱਥੇ ਪੀਟੀ ਮੈਡਮ ਆ ਤੇ ਜਿਹੜੇ ਕਰਕੇ ਜੱਕੋ ਤੱਕੇ ਕਰਦਾ ਰਿਹਾ ਵੀ ਮੇਰੀ ਵਾਈਫ ਨੂੰ ਦਾ ਕੁਝ ਹੋ ਜੇ ਤੇ ਬੱਚੇ ਜਿਹੜੇ ਆ ਉੱਥੇ ਫਸ ਗਏ ਕਿ ਹੋਰ ਨਾ ਟੀਚਰਾਂ ਨੇ ਡਿਊਟੀ ਲਾਉਂਦਾ ਰਿਹਾ ਇਹਨੂੰ ਚਾਹੀਦਾ ਇਹ ਪੀਟੀ ਟੀਚਰ ਜਦੋਂ ਇਹਦੀ ਵਾਈਫ ਹੈਗੀ ਆ ਉਹਨੂੰ ਭੇਜ ਦਿੰਦਾ ਜੋ ਗੱਡੀ ਇਹ ਕੋਲ ਮੇਰੇ ਕੋਲ ਹੈਗੀ ਆ ਉਹਨੂੰ ਭੇਜ ਕੇ ਮੰਗਵਾ ਲੈਂਦਾ ਜਾਂ ਉਧਰ ਉਹਨਾਂ ਨਾਲ ਤਾਲਮੇਲ ਮਣਾਉਂਦਾ ਠੀਕ ਹੈ ਜੀ ਤੇ ਬੱਚਿਆਂ ਨਾਲ ਗੱਲਬਾਤ ਹੁੰਦੀ ਆ ਥੋੜਾ ਜਿਹਾ ਉਦਾਸ ਤੋਂ ਹੋਈ ਜਾਂਦੇ ਤੁਹਾਨੂੰ ਪਤਾ ਛੋਟੇ ਬੱਚੇ ਹੈਗੇ ਆ ਆਹ ਜੀ ਪ੍ਰਿੰਸੀਪਲ ਨੂੰ ਮੰਨਦੇ ਆ ਕਿਉਂਕਿ ਕੋਈ ਡਿਸੀਜਨ ਹੀ ਲੈ ਸਕਿਆ ਕਿਉਂਕਿ ਇਹਦੀ ਵਾਈਫ ਤੇ ਚੱਕਰ ਸੇ ਪੀਟੀ ਮੈਡਮ ਹੈਗੀ ਆ ਤੇ ਪੀਓ ਨੂੰ ਨਾ ਕੁਝ ਹੋ ਜੇ ਰਸਤੇ ਦੇ ਵਿੱਚ ਜੇ ਹੋਰ ਨਾਲ ਦੀ ਡਿਊਟੀ ਲਾਉਂਦਾ ਰਿਹਾ ਜਿਨ੍ਹਾਂ ਦੀ ਬਣਦੀ ਨਹੀਂ ਡਿਊਟੀ ਉਹਨਾਂ ਦੇ ਬਾਈਕ 'ਲੀ ਕੇ ਬੱਚੇ ਲੈ ਕੇ ਨਾਲ ਹਾਂਜੀ ਨਹੀਂ ਗਏ ਜੀ ਤੇ ਨਾ ਹੀ ਉਹ ਲੈਣ ਜਾਂਦੀ ਆ ਹੋਰ ਕਿਸ ਮੈਡਮ ਨੂੰ ਭੇਜਿਆ ਸੀ ਗਿਆ ਉਹ ਬੱਚੇ ਉੱਥੇ ਛੱਡਣ ਲਈ ਬੱਚਿਆਂ ਨਾਲ ਗੱਲਬਾਤ ਹੋਈ ਤੁਹਾਡੀ ਹਾਂਜੀ ਹੋਈ ਬੱਚੇ ਨੇ ਕੀ ਕਹਿੰਦੇ ਬੱਚਿਆਂ ਦਾ ਕਹਿਣਾ ਵੀ ਸਾਨੂੰ ਕੌਣ ਲੈਣ ਆਊਗਾ ਉੱਥੇ ਬੱਚੇ ਹੈਗੇ ਆ ਪੰਜਾਬ ਦੇ 4 ਹੈਗੇ ਤਿੰਨ ਕੁੜੀਆਂ ਤੇ ਇੱਕ ਮੇਰਾ ਬੇੜਾ ਬੱਚੇ ਕਿੱਦਾ ਸੇਫ ਨੇ ਉੱਥੇ ਬੱਚੇ ਹਾਂ ਉੱਥੇ ਵੀ ਸਕੂਲ ਆ ਸਕੂਲ ਦੇ ਵਿੱਚ ਹੀ ਆ ਹਾਲੇ ਕਿ ਉਹ ਸਕੂਲ ਦੇ ਵਿੱਚ ਵੀ ਛੁੱਟੀਆਂ ਸੁਣ ਚ ਆ ਵੀ ਪਾ ਦਿੱਤੀਆਂ ਗਈਆਂ ਨੇ ਜਿਹੜੇ ਉੱਥੋਂ ਵੀ ਬੱਚੇ ਨਿਕਲ ਗਏ ਆ ਇਹ ਜ਼ਿੰਮੇਵਾਰ ਸਿੱਧਾ ਪ੍ਰਿੰਸੀਪਲ ਜੀ ਜਿਹੜਾ ਕੋਈ ਡਿਸੀਜਨ ਨਹੀਂ ਲੈ ਰਿਹਾ ਉਹਨਾਂ ਨਾਲ ਕੋਈ ਤਾਲਮੇਲ ਨਹੀਂ ਬਣਾ ਰਿਹਾ ਕੋਈ ਸਾਨੂੰ ਸਹੀ ਇਨਫੋਰਮੇਸ਼ਨ ਨਹੀਂ ਦੇ ਰਿਹਾ ਕਿ ਅੱਜ ਤੋਂ ਜੀ ਸਟਾਰਟ ਕੀਤੀ ਐਂ ਗਏ ਹੀ ਉਹ ਸਾਨੂੰ ਸਟਾਫ ਨੂੰ ਮਿਲਣ ਵੀ ਕੋਹ ਨਾ ਕੋਣੀ ਜਾਂ ਬੱਚੇ ਪਹੁੰਚੇ ਨਹੀਂ ਉਥੇ ਸਾਨੂੰ ਕੋ ਮਿਲਿਆ ਨਹੀਂ ਫੋਨ 'ਤੇ ਗੱਲਬਾਤ ਹੋਈ ਆ ਫੋਨ 'ਤੇ بس ਇਹੀ ਕਹਿ ਰਹੇ ਵੀ ਉਥੇ ਭੇਜਿਆ ਦਾ ਵਾ ਕਦੀ ਕਹਿੰਦੇ ਭੇਜਣਾ ਵਾ ਕੋਈ ਸਹੀ ਇਹਨਾਂ ਦਾ ਕੋਈ ਆਂਸਰ ਨਹੀਂ ਆ ਰਿਹਾ ਜੀ ਮੰਗੇ ਇਹੀ ਹੈ ਜੀ ਬੱਚੇ ਟਾਈਮ ਨਾਲ ਲੈ ਆਉਣ ਉਥੋਂ ਜਾਂ ਭੇਜਣਾ ਰਸਤਾ ਠੀਕ ਹੈਗਾ ਅਸੀਂ ਬਾਹਰੋਂ ਵੀ ਪਤਾ ਕੀਤਾ ਵੀ ਰਸਤਾ ਜਿਹੜਾ ਹਮੀਰਪੁਰ ਦਾ ਸਹੀ ਹੈਗਾ ਕੋਈ ਨਹੀਂ ਹੈਗਾ ਇਨਾ ਕੋ ਗੱਡੀ ਹੈਗੀ ਆਪਣੀ ਗੱਡੀ ਖੜਨ ਜਾਂ ਜਿਹਦੀ ਡਿਊਟੀ ਬਣਦੀ ਉਹਨੂੰ ਭੇਜਣ ਤੇ ਬੱਚੇ ਟਾਈਮ ਨਾ ਆਉਣ ਤੇ ਆਪਣੀ ਜਿਹੜੀ ਹੈ ਪੜ੍ਹਾਈ ਗਾੜੀ ਰੈਗੂਲਰ ਸ਼ੁਰੂ ਕਰਨ ਬਸ ਇਹੀ ਹੈ ਜੀ ਜਿਹੜੇ ਮਾਪੇ ਵੀ ਬਾਕੀ ਦੇ ਆ ਉਹ ਜ਼ਿਆਦਾ ਪਰੇਸ਼ਾਨ ਨਾ ਹੋ